ਇੱਕ ਪਾਸੇ ਨਿੱਜੀ ਮੋਬਾਈਲ ਏਜੰਸੀਆਂ ਵੱਲੋਂ ਆਪਣੇ ਡਾਟਾ ਪਲਾਨ ਦੇ ਵਿੱਚ ਲਗਾਤਾਰ ਵਾਧਾ ਕੀਤਾ ਜਾ ਰਿਹਾ ਹੈ ਅਤੇ ਦੂਜੇ ਪਾਸੇ ਦੇਸ਼ ਦੀ ਸਰਕਾਰੀ ਕੰਪਨੀ, ਜਿਸ ਨੂੰ ਬੀਐਸਐਨਐਲ ਕਿਹਾ ਜਾਂਦਾ ਹੈ, ਅੱਜਕੱਲ੍ਹ ਘਾਟੇ ਦੇ ਦੌਰ ਵਿੱਚ ਚੱਲ ਰਹੀ ਹੈ ਅਤੇ ਉਸ ਦੇ ਪਲਾਨ ਵੀ ਕਾਫੀ ਸਸਤੇ ਨੇ, ਪਰ ਉਸ ਦੇ ਬਾਵਜੂਦ ਕੋਈ ਵੀ ਬੀਐਸਐਨਐਲ ਨਾਲ ਜੁੜਨ ਨੂੰ ਤਿਆਰ ਨਹੀਂ ਹੈ। ਉਸ ਦੀ ਵਜ੍ਹਾ ਹੈ ਬੀਐਸਐਨਐਲ ਦਾ ਨੈਟਵਰਕ ਘੱਟ ਹੋਣਾ। ਤੇ ਜਿਹੜੇ ਅਧਿਕਾਰੀਆਂ ਨੇ ਉਹਨਾਂ ਵੱਲੋਂ ਸਾਫ਼ ਕੀਤਾ ਹੈ ਕਿ ਬੀਐਸਐਨਐਲ ਵੱਲੋਂ ਆਪਣੇ ਨਵੇਂ ਪਲਾਨ ਜਿਹੜੇ ਜਾਰੀ ਕੀਤੇ ਜਾ ਰਹੇ ਨੇ ਅਤੇ ਨੈਟਵਰਕ ਦੇ ਵਿੱਚ ਵੀ ਕਾਫੀ ਇਜ਼ਾਫਾ ਕੀਤਾ ਗਿਆ ਹੈ, ਜਿਸ ਦੇ ਚਲਦੇ ਜਿਹੜੇ ਉਹਨਾਂ ਦੇ ਗ੍ਰਾਹਕ ਨੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਸੋ ਲਿਹਾਜ਼ਾ ਉਹਨਾਂ ਨੇ ਇੱਕ ਵਾਰ ਮੁੜ ਲੋਕਾਂ ਨੂੰ ਅਪੀਲ ਕਰਦੇ ਹੋਏ ਕਿਹਾ ਹੈ ਕਿ ਨਿੱਜੀ ਕੰਪਨੀਆਂ ਨੂੰ ਛੱਡ ਸਸਤੇ ਪਲਾਨਾਂ ਦੇ ਨਾਲ ਜੁੜੋ ਅਤੇ ਬੀਐਸਐਨਐਲ ਦੇ ਪਰਿਵਾਰ ਦਾ ਹਿੱਸਾ ਬਣ ਕੇ ਇਸ ਦੀ ਬਿਹਤਰ ਸੁਵਿਧਾ ਦਾ ਆਨੰਦ ਲਵੋ। BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।
ਬੇਸਿਕਲੀ ਬੀਐਸਐਨਐਲ ਦੀ ਜਿਹੜਾ ਮੋਟੋ ਹੈ, ਲੋਕਾਂ ਨੂੰ ਸਰਵਿਸ ਦੇਣਾ ਵਿਦ ਲੋ ਪ੍ਰਾਈਸ, ਤਾਂ ਕਿ ਪ੍ਰਾਈਵੇਟ ਕੰਪਨੀਜ਼ ਆਪਣਾ ਰੈਵਨਿਊ ਲੈਣ ਜ਼ਿਆਦਾ ਲੈਣ ਦੇ ਚੱਕਰ 'ਚ ਆਪਣਾ ਮੋਨੋਪੋਲੀ ਨਾ ਬਣਾ ਸਕੇ ਔਰ ਮਨ ਮਰਜ਼ੀ ਰੇਟ ਪਬਲਿਕ ਨਾਲ ਅ, ਨਹੀਂ ਲੈ ਸਕੇ ਪਬਲਿਕ ਤੋਂ। ਇਸ ਕਰਕੇ ਅਸੀਂ ਆਪਣਾ ਰੇਟ ਵੀ ਉਹੀ ਰੱਖਾਂਗੇ ਔਰ ਵੱਧ ਤੋਂ ਵੱਧ ਸਰਵਿਸ ਦਵਾਂਗੇ।
ਜੇਕਰ ਗੱਲ ਬੀਐਸਐਨਐਲ ਦੀ ਕੀਤੀ ਜਾਵੇ ਤਾਂ ਲੋਕਾਂ ਨੂੰ ਪਿਛਲੇ ਸਮੇਂ ਦੇ ਵਿੱਚ ਕਾਫੀ ਦਿੱਕਤਾਂ ਆਉਂਦੀਆਂ ਸੀਗੀਆਂ ਸਪੀਡਸ ਨੂੰ ਲੈ ਕੇ, ਬਫਰਿੰਗ ਹੁੰਦੀ ਸੀਗੀ ਕਾਫੀ ਵੀਡੀਓਜ਼ ਦੇ ਵਿੱਚ ਜਾਂ ਕਿਸੇ ਵੀ ਨੈਟਵਰਕ ਦੇ ਵਿੱਚ ਚੱਲ ਜਾਂਦੇ ਸੀਗੇ, ਤੇ ਉਹਨੂੰ ਇੰਪਰੂਵ ਕਰਨ ਦੇ ਲਈ ਜਾਂ ਉਹਨੂੰ ਰਿਸੋਲਵ ਕਰਨ ਦੇ ਲਈ ਕੀ ਪ੍ਰਯਾਸ ਕੀਤੇ ਜਾਣ?
ਹੂੰ। ਹੂੰ। ਉਹਨੂੰ ਇੰਪਰੂਵ ਕਰਨ ਲਈ ਸਾਡੇ ਕੋਲ ਇਸ ਵੇਲੇ ਦੋ ਸਟੈਪਸ ਅਸੀਂ ਲਏ ਦੇ ਆ। ਇੱਕ ਤੇ ਫੋਰ ਜੀ ਦੀ ਇੰਟਰੋਡਕਸ਼ਨ, ਹਰ ਟਾਵਰ ਤੇ ਫੋਰ ਜੀ ਇਕਵਿਪਮੈਂਟ ਲਗਾ ਰਹੇ ਹਾਂ ਔਰ ਜਿਹੜਾ ਕੰਪੈਟੀਬਲ ਵਿਦ ਫਾਈਵ ਜੀ ਹੈ, ਯਾਨੀ ਕਿ ਹੋਰ ਇੱਕ ਸਾਲ ਬਾਅਦ ਸਾਨੂੰ ਮੁੱਕੀ ਇਕਵਿਪਮੈਂਟ ਨੂੰ ਰਿਪਲੇਸ ਕਰਨ ਦੀ ਲੋੜ ਨਹੀਂ ਪੈਣੀ, ਔਰ 'ਚ ਸਿਰਫ ਇੱਕ ਕਾਰਡ ਪਾਉਣਾ ਹੈ ਔਰ ਕਨਵਰਟ ਹੋ ਜਾਣਾ ਫਾਈਵ ਜੀ ਤੇ। ਇਹ ਤੇ ਹੋ ਗਿਆ ਸਪੀਡ ਦਾ। ਦੂਸਰਾ ਰੇਂਜ ਦੀ ਗੱਲ ਹੈ। ਅਸੀਂ ਜਿੰਨੇ ਵੀ ਹੁਣ ਲਗਾ ਰਹੇ ਹਾਂ ਟਾਵਰ, ਸਾਰਿਆਂ ਤੇ ਇੱਕੀ ਸੌ ਮੈਗਾਹਰਟਜ਼ ਔਰ ਸੱਤ ਸੌ ਮੈਗਾਹਰਟਜ਼ ਦੋਨੋਂ ਲਗਾ ਰਹੇ ਹਾਂ। ਸੱਤ ਸੌ ਮੈਗਾਹਰਟਜ਼ ਦੀ ਪੈਨੀਟ੍ਰੇਸ਼ਨ ਜਿਹੜੀ ਹੈ, ਉਹ ਲਗਭਗ ਚਾਰ ਤੋਂ ਪੰਜ ਕਿਲੋਮੀਟਰ ਤੱਕ ਚੱਲ ਜਾਂਦੀ ਹੈ ਤੇ ਇਹਦੇ ਨਾਲ ਸਾਨੂੰ ਉਹ ਕਾਰਨਰ ਵੀ ਕਵਰ ਹੋ ਜਾਣੇ ਆ ਜਿੱਥੇ ਅ, ਸਾਡੀ ਰੇਂਜ ਨਹੀਂ ਪਹੁੰਚ ਸਕਦੀ।
ਸਰ, ਟਾਵਰ ਵਗੈਰਾ ਨੂੰ ਇੰਪਰੂਵ ਕਰਨ ਲਈ ਕੀ ਕੀਤਾ ਜਾ ਰਿਹਾ? ਕਿਉਂਕਿ ਕਿਹਾ ਜਾਂਦਾ ਕਿ ਇੱਕ ਟਾਵਰ ਦੇ ਉੱਤੇ ਕਾਫੀ ਬੂਸਟਰ ਜਿਹੜੇ ਲੱਗੇ ਹੁੰਦੇ ਨੇ ਵੱਖਰੀਆਂ ਵੱਖਰੀਆਂ ਕੰਪਨੀਆਂ ਦੇ, ਉਸ ਚੀਜ਼ ਨੂੰ ਇੰਪਰੂਵ ਕਰਨ ਲਈ ਕੀ ਕੀਤਾ ਜਾਊਗਾ?
ਹੂੰ। ਮੈਂ ਸਮਝਿਆ ਨਹੀਂ ਗੱਲ ਤੁਹਾਡੀ।
ਜਿਵੇਂ ਕਿ ਕਿਹਾ ਜਾਂਦਾ ਕਿ ਇੱਕ ਟਾਵਰ ਮੰਨ ਲਓ ਕਿਸੇ ਕੰਪਨੀ ਦਾ ਟਾਵਰ ਲੱਗਿਆ ਉੱਤੇ, ਉਹ ਤੇ ਏਅਰਟੈਲ ਦਾ ਬੂਸਟਰ ਵੀ ਹੈ, ਜੀਓ ਦਾ ਵੀ ਹੈਗਾ, ਬੀਐਸਐਨਐਲ ਦਾ ਵੀ ਹੈਗਾ। ਇਸ ਹਿਸਾਬ ਦੀ ਜਿਹੜੀ ਗੱਲਾਂ ਲੋਕਾਂ ਦੇ ਵਿੱਚ ਕੀਤੀਆਂ ਜਾਂਦੀਆਂ ਨੇ, ਤੇ ਉਸ ਹਿਸਾਬ ਨਾਲ ਸਪੀਡ ਨੂੰ ਕਿੱਦਾਂ ਇੰਪਰੂਵ ਕੀਤਾ ਜਾਏਗਾ?
ਉਹਨਾਂ- ਉਹਨਾਂ ਕੋਈ ਫਰਕ ਨਹੀਂ ਪੈਂਦਾ। ਹਰ ਇੱਕ ਕੰਪਨੀ ਨੇ ਆਪਣਾ ਬੈਕ ਹਾਲ ਕਨੈਕਟੀਵਿਟੀ ਦੇਣੀ ਹੈ। ਬੈਕ ਹਾਲ ਮਤਲਬ ਉਹਦੀ ਮੋਬਾਈਲ ਦੀ ਜਿਹੜੀ ਸਪੀਡ ਹੈ, ਸਾਰਿਆਂ ਦੀ ਇਕੱਠੀ ਕਰਕੇ ਸਰਵਰ ਤੱਕ ਪਹੁੰਚਾਉਣੀ ਹੈ। ਉਹ ਹਰ ਇੱਕ ਦਾ ਅਲੱਗ-ਅਲੱਗ ਫਾਈਬਰ ਹੁੰਦਾ, ਉਹ ਕਾਮਨ ਨਹੀਂ ਹੁੰਦਾ। ਸਿਰਫ ਇੱਕ ਸਟਰਕਚਰ ਕਾਮਨ ਹੁੰਦਾ। ਸਟਰਕਚਰ ਜਿਹਦੇ ਜੋ ਮਰਜ਼ੀ ਲਾਈ ਜਾਓ, ਉਹਦੇ 'ਚ ਸਿਰਫ ਡਿਫਰੈਂਸ ਇਹ ਹੁੰਦਾ ਵੀ ਕਿਹਨੂੰ ਉੱਪਰ ਲਾਇਆ ਤੇ ਕਿਹਨੂੰ ਥੱਲੇ ਲਾਇਆ, ਇੰਨਾ ਹੀ ਫਰਕ ਪੈਂਦਾ, ਹੋਰ ਬਾਕੀ ਕੋਈ ਫਰਕ ਨਹੀਂ ਪੈਂਦਾ। ਜਨਰੇਟਰ ਸੇਮ ਹੁੰਦੇ ਆ, ਪਾਵਰ ਪਲਾਂਟ ਸੇਮ ਹੁੰਦਾ, ਲੇਕਿਨ ਫਾਈਬਰ ਅਲੱਗ-ਅਲੱਗ ਹੁੰਦੇ ਆ।